ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ, ਪੇਸ਼ ਕੀਤਾ ਗਿਆ ਸੀ?
ਅੱਜ ਅਕਿਊਜ਼ਡ ਨੂੰ ਅਸੀਂ ਪੇਸ਼ ਅਦਾਲਤ ਕੀਤਾ ਸੀਗਾ ਜੀ, ਜਿਨ੍ਹਾਂ ਦਾ ਅੱਗੇ ਫਰਦਰ ਜੁਡੀਸ਼ੀਅਲ ਰਿਮਾਂਡ ਲਈ ਜੱਜ ਸਾਹਿਬ ਨੇ ਭੇਜਤਾ ਜੀ।
ਕਿੰਨੇ ਦਿਨਾਂ ਦਾ ਰਿਮਾਂਡ ਰਿਹਾ ਸੀ ਤੇ ਕੀ ਨਿਕਲਿਆ?
ਦੇਖੋ, ਇਨਵੈਸਟੀਗੇਸ਼ਨ ਇਹਦੀ ਚੱਲ ਰਹੀ ਹੈਗੀ ਹੈ ਜੀ। ਜੋ ਇਨਵੈਸਟੀਗੇਸ਼ਨ ਦੇ ਵਿੱਚ ਕੁਝ ਗੱਲਾਂ ਸਾਹਮਣੇ ਆਈਆਂ, ਜਿਹਦੀ ਅੱਗੇ ਫਿਊਚਰ ਪੜਤਾਲ ਕੀਤੀ ਜਾਊਗੀ ਜੀ। ਡਿਊਰਿੰਗ ਇਨਵੈਸਟੀਗੇਸ਼ਨ ਜੋ ਵੀ ਤੱਥ ਸਾਹਮਣੇ ਆਊਗਾ, ਅਕੋਰਡਿੰਗਲੀ ਅਸੀਂ ਉਹਦੀ ਰਿਪੋਰਟ ਹੈ ਫਿਰ ਮਾਨਯੋਗ ਅਦਾਲਤ ਵਿੱਚ ਪੇਸ਼ ਕਰ ਦਾਂਗੇ।
ਹੋਰ ਵੀ ਕੋਈ ਟੀਮ ਨਾਲ ਜੁਆਇਨ ਕੀਤੀ ਹੈ ਜਾਂ ਕੋਈ ਏਜੰਸੀ ਨਾਲ ਲਿਆ?
ਨਹੀਂ, ਥਾਣਾ ਕਨਾਲ ਵੱਲੋਂ ਹੀ ਇਸ ਦੀ ਜਿਹੜੀ ਤਫਤੀਸ਼ ਹੈਗੀ ਆ, ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਸਰ, ਬਲਵਿੰਦਰ ਸਿੰਘ ਨੂੰ ਵੀ ਇਸ ਮਾਮਲੇ 'ਚ ਨਾਮਜ਼ਦ ਕੀਤਾ ਗਿਆ ਸੀ, ਉਹਦੀ ਗ੍ਰਿਫਤਾਰੀ ਹੋ ਚੁੱਕੀ ਹੈ?
ਨਹੀਂ, ਇੱਕ ਅਕਿਊਜ਼ਡ ਹੈ ਜੀ, ਉਹਦੀ ਅਰੈਸਟ ਪੈਂਡਿੰਗ ਹੈ ਜੀ, ਉਹਨੂੰ ਲੱਭਣ ਲਈ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਸਰ, ਪਹਿਲਾਂ ਬਠਿੰਡਾ ਪੁਲਿਸ ਵੱਲੋਂ 5 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਸੀ, ਕੀ ਕੁਝ ਨਿਕਲ ਕੇ ਸਾਹਮਣੇ ਆਇਆ ਸਰ ਰਿਮਾਂਡ 'ਚ?
ਜੋ ਹੁਣ ਤੱਕ ਦੀ ਦੇਖੋ ਇਨਵੈਸਟੀਗੇਸ਼ਨ ਸਾਹਮਣੇ ਆਇਆ, ਮੈਂ ਉਹਨੂੰ ਅਸੀਂ ਪਬਲਿਕਲੀ ਡਿਸਕਲੋਜ਼ ਨਹੀਂ ਕਰ ਸਕਦੇ, ਕਿਉਂਕਿ ਹਜੇ ਜਿਹੜੀ ਫਿਊਚਰ ਇਨਵੈਸਟੀਗੇਸ਼ਨ ਦਾ ਇੰਪੈਕਟ ਆ ਸਕਦਾ ਹੈ ਤੇ ਇਨਵੈਸਟੀਗੇਸ਼ਨ ਇਹਦੀ ਅੰਡਰਗੋਇੰਗ ਹੈਗੀ ਆ। ਬਟ ਇੱਕ ਇਹ ਚੀਜ਼ ਜ਼ਰੂਰ ਹੈ, ਅਸੀਂ ਇਹਦੀ ਡੂੰਘਾਈ ਨਾਲ ਪੜਤਾਲ ਕਰਾਂਗੇ ਤੇ ਡਿਊਰਿੰਗ ਇਨਵੈਸਟੀਗੇਸ਼ਨ ਜੋ ਵੀ ਚੀਜ਼ ਸਾਹਮਣੇ ਆਊਗੀ, ਅਕੋਰਡਿੰਗਲੀ ਕਾਰਵਾਈ ਅਮਲ ਵਿੱਚ ਲਿਆਂਦੀ
ਸਰ, ਅੱਜ ਪੇਸ਼ ਕੀਤਾ ਗਿਆ ਸੀ ਅਮਨਦੀਪ ਕੌਰ ਨੂੰ, ਮਾਨਯੋਗ ਕੋਰਟ ਨੇ ਪੁਲਿਸ ਰਿਮਾਂਡ ਦਿੱਤਾ ਜੀ?
ਨਹੀਂ, ਅੱਗੇ ਅੱਜ ਮਾਨਯੋਗ ਅਦਾਲਤ ਵੱਲੋਂ ਜੁਡੀਸ਼ੀਅਲ ਰਿਮਾਂਡ ਲਈ ਭੇਜ ਦਿੱਤਾ ਗਿਆ।
ਸਰ, ਪਰਿਵਾਰ ਦਾ ਕੋਈ ਮੈਂਬਰ ਉਹਨਾਂ ਦੇ ਪੁਲਿਸ ਤੋਂ ਕੋਈ ਲੈ ਕੇ ਆਉਂਦਾ ਜਾਂ ਕੋਈ ਮਾਸੀ ਜਾਂ
ਮੈਂ ਤੁਹਾਨੂੰ ਉਹੀ ਹੈ ਨਾ, ਵਾਰੀ-ਵਾਰੀ ਕਹਿ ਰਿਹਾ ਜੀ, ਇਹ ਕੁਝ ਚੀਜ਼ਾਂ ਇਨਵੈਸਟੀਗੇਸ਼ਨ ਦਾ ਵਿਸ਼ਾ ਹੈਗੀਆਂ ਜੀ, ਤੋਂ ਇਨਵੈਸਟੀਗੇਸ਼ਨ ਤੱਕ ਕਨਫਾਈਨਡ ਰਹਿਣ ਤਾਂ ਕੇਸ ਦਾ ਮਤਲਬ ਅੱਗੇ ਇਨਵੈਸਟੀਗੇਸ਼ਨ ਲਈ ਠੀਕ ਰਹਿੰਦਾ ਹੈਗਾ। ਤੋਂ ਇਨਵੈਸਟੀਗੇਸ਼ਨ ਦਾ ਵਿਸ਼ਾ ਹੈਗਾ, ਜੋ ਵੀ ਸਾਹਮਣੇ ਆਊ ਅਕੋਰਡਿੰਗਲੀ ਕਾਰਵਾਈ ਕਰਾਂਗੇ।